ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ ਵੀਡੀਓ ਮੇਰੀ ਵਿਦਿਆਰਥੀਆਂ ਲਈ ਹੈ, ਨੌਜਵਾਨ ਬੱਚੇ ਬੱਚੀਆਂ ਲਈ, ਜਿਹੜੇ ਕਾਲਜ ਦੇ ਸਟੂਡੈਂਟ ਨੇ, ਯੂਨੀਵਰਸਿਟੀ ਦੇ ਸਟੂਡੈਂਟ ਨੇ, ਉਹਨਾਂ ਵਾਸਤੇ। ਮੈਂ ਆਪਣੀ ਗੱਲ ਸ਼ੁਰੂ ਕਰਨ ਤੋਂ ਪਹਿਲਾਂ ਬਿਲ ਗੇਟਸ ਦਾ ਇੱਕ ਬੋਲ ਤੁਹਾਡੇ ਸਾਹਮਣੇ ਰੱਖਦਾ ਚੱਲਾਂ। ਮੇਰਾ ਬੋਲ ਨਹੀਂ ਹੈ, ਬਿਲ ਗੇਟਸ ਦਾ ਹੈ। ਉਹ ਕਹਿੰਦਾ ਹੈ, "If you born poor, it's not your mistake. If you die poor, it's your mistake." Punjabi ਤਰਜਮਾ ਕਰਦਿਆਂ ਉਹ ਕਹਿੰਦਾ ਹੈ ਵੀ ਅਗਰ ਤੁਸੀਂ ਗਰੀਬੀ ਵਿੱਚ ਜਨਮੇ ਹੋ, ਇਹ ਤੁਹਾਡਾ ਦੋਸ਼ ਨਹੀਂ ਹੈ। ਅਗਰ ਤੁਸੀਂ ਗਰੀਬੀ ਵਿੱਚ ਮਰਦੇ ਹੋ, ਇਹ ਦੋਸ਼ ਤੁਹਾਡਾ ਹੈ। ਮੈਂ ਗੱਲ ਕਰ ਰਿਹਾ ਸਾਂ ਵੀ ਮੇਰੀ ਅੱਜ ਦੀ ਇਹ ਵੀਡੀਓ ਵਿਦਿਆਰਥੀਆਂ ਵਾਸਤੇ ਹੈ, ਸਟੂਡੈਂਟਸ ਵਾਸਤੇ ਹੈ। ਤੁਹਾਡੇ ਮਾਂ-ਬਾਪ ਚੰਗਾ ਨਹੀਂ ਖਾ ਪਾਉਂਦੇ, ਚੰਗਾ ਨਹੀਂ ਹੰਢਾ ਪਾਉਂਦੇ, ਥੋੜ੍ਹਾ ਖਾ ਲੈਂਦੇ ਨੇ, ਮੰਦਾ ਪਾ ਲੈਂਦੇ ਨੇ, ਆਪਣੀਆਂ ਰੀਝਾਂ ਮਾਰ ਲੈਂਦੇ ਨੇ, ਸ਼ੌਂਕ ਮਾਰ ਲੈਂਦੇ ਨੇ। ਪਤਾ ਕਿਉਂ? ਉਹਨਾਂ ਦੇ ਅੰਦਰ ਇੱਕ ਗੱਲ ਹੁੰਦੀ ਵੀ ਜੋ ਅਸੀਂ ਨਹੀਂ ਨਾ ਬਣ ਪਾਏ, ਉਹ ਸਾਡੇ ਬੱਚੇ ਬਣ ਜਾਣ, ਸਾਡੇ ਧੀਆਂ ਪੁੱਤ ਬਣ ਜਾਣ। ਜਿਹੜੇ ਮੇਰੇ ਸੁਪਨੇ ਅਧੂਰੇ ਰਹਿ ਗਏ ਨਾ, ਉਹ ਮੈਂ ਪੂਰੇ ਕਰਾਂਗਾ, ਪਰ ਆਪਣੇ ਧੀਆਂ ਪੁੱਤਾਂ ਦੇ ਰਾਹੀਂ ਪੂਰੇ ਕਰਾਂਗਾ। ਮੈਨੂੰ ਉਹ ਬਣਨ ਦਾ ਮੌਕਾ ਨਹੀਂ ਮਿਲਿਆ, ਪਰ ਮੈਂ ਚਾਹੁੰਦਾ ਵੀ ਮੇਰੇ ਬੱਚਿਆਂ ਨੂੰ ਉਹ ਮੌਕਾ ਬਣੇ, ਮੌਕਾ ਮਿਲੇ, ਮੇਰੇ ਬੱਚਿਆਂ ਦੇ ਸਾਹਮਣੇ ਉਹ ਔਕੜ ਨਾ ਆਵੇ, ਇਹਨਾਂ ਨੂੰ ਨਾ ਕਹਿਣਾ ਪਵੇ ਵੀ ਮਾਂ-ਬਾਪ ਨੇ ਮੌਕਾ ਦਿੱਤਾ ਨਹੀਂ ਕੁਛ ਬਣਨ ਦਾ। ਖੈਰ, ਮੈਂ ਜੋ ਗੱਲ ਕਰ ਰਿਹਾ ਸਾਂ, ਬਹੁਤ ਸਾਰੇ ਸੁਪਨੇ ਹੁੰਦੇ ਨੇ ਜਿਹੜੇ ਉਹਨਾਂ ਦੇ ਆਪਣੇ ਅਧੂਰੇ ਰਹਿ ਗਏ, ਤੇ ਬਹੁਤ ਸਾਰੇ ਸੁਪਨੇ ਹੁੰਦੇ ਨੇ ਉਹਨਾਂ ਨੇ ਜੋ ਤੁਹਾਡੇ ਨਾਲ ਸਿਰਜੇ ਨੇ। ਹੁਣ ਉਹ ਆਪ ਗਰੀਬੀ ਦਾਅਵੇ ਦਾ ਹੰਢਾ ਕੇ, ਖਾ ਕੇ, ਪਾ ਕੇ, ਰਹਿ ਕੇ ਤੁਹਾਨੂੰ ਪੈਸਾ ਦੇ ਰਹੇ ਨੇ, ਖੁੱਲ੍ਹਾ ਦੇ ਰਹੇ ਨੇ, ਤੇ ਵਾਰ-ਵਾਰ ਇੱਕ ਗੱਲ ਕਹਿੰਦੇ ਨੇ, ਬੇਟਾ, ਜੋ ਮੈਂ ਨਹੀਂ ਕਰ ਪਾਇਆ ਤੂੰ ਕਰਨਾ ਹੈ, ਮੇਰੀ ਜ਼ਿੰਦਗੀ ਤੂੰ ਜਿਊਣੀ ਹੈ, ਮੈਂ ਆਪਣੇ ਸ਼ੌਂਕ ਤੇਰੇ ਰਾਹੀਂ ਪੂਰੇ ਕਰਨੇ ਨੇ। ਹੁਣ ਬੱਚਿਆਂ ਦਾ ਕੀ ਫਰਜ਼ ਬਣਦਾ? ਬਣਦਾ ਨਹੀਂ? ਬੱਚੇ ਨਾ ਸੋਚਣ ਵੀ ਮਾਂ ਪਿਓ ਕਿਸ ਹਾਲਾਤ ਵਿੱਚੋਂ ਦੀ ਗੁਜ਼ਰ ਕੇ ਸਾਨੂੰ ਖਰਚਾ ਦੇ ਰਹੇ ਨੇ, ਪੜ੍ਹਾ ਰਹੇ ਨੇ, ਵੀ ਸਾਡਾ ਵੀ ਤੇ ਕੋਈ ਫਰਜ਼ ਬਣਦਾ ਹੈ ਨਾ। ਇਸ ਤੋਂ ਅੱਗੇ ਜੇ ਅੱਜ ਵਿਦਿਆਰਥੀਆਂ ਲਈ ਮੈਂ ਫਿਰ ਦੁਬਾਰਾ ਗੱਲ ਕਰ ਰਿਹਾ, ਸਟੂਡੈਂਟਸ ਲਈ ਖਾਸ ਕਰਕੇ, ਨੁਕਤੇ ਨੂੰ ਨੋਟ ਕਰ ਲਿਓ। ਬੇਸ਼ੱਕ ਤੁਹਾਨੂੰ ਅੱਜ ਮੇਰੀ ਗੱਲ ਚੁਭਵੀਂ ਲੱਗੇ, ਕੌੜੀ ਲੱਗੇ, ਪਰ ਪੱਲੇ ਬੰਨ੍ਹ ਲਿਓ, ਕਿਧਰੇ ਨਾ ਕਿਧਰੇ ਇਹ ਗੱਲ ਤੁਹਾਨੂੰ ਰੜਕੇਗੀ, ਚੇਤਾ ਆਏਗੀ। ਉਹ ਗੱਲ ਕੀ ਹੈ? ਜੇ ਤੁਸੀਂ ਪੜ੍ਹਾਈ ਵਿੱਚ ਤੁਹਾਨੂੰ ਸਮਾਂ ਖੁੱਲ੍ਹਾ ਮਿਲਿਆ, ਮਾਂ-ਬਾਪ ਘਰ ਦੇ ਕੰਮ ਤੇ ਨਹੀਂ ਲਾ ਰਹੇ, ਸੱਜੇ ਖੱਬੇ ਦੇ ਕੰਮ ਤੇ ਨਹੀਂ ਲਾ ਰਹੇ, ਦੁਕਾਨਦਾਰੀ ਜ਼ਿੰਮੇਦਾਰੀ ਵਿੱਚ ਨਹੀਂ ਲਾ ਰਹੇ, ਵੀ ਤੂੰ ਆਪਣੀ ਪੜ੍ਹਾਈ ਵੱਲ ਧਿਆਨ ਦੇ, ਤੂੰ ਪੜ੍ਹਨ ਦਾ ਯਤਨ ਕਰ। ਜੇ ਤੁਸੀਂ ਅੱਜ ਪੜ੍ਹਾਈ ਦੇ ਉੱਤੇ 5-6 ਘੰਟੇ ਮਿਹਨਤ ਕਰਨ ਲਈ ਤਿਆਰ ਨਹੀਂ ਹੋ, ਤੇ ਸਾਰੀ ਜ਼ਿੰਦਗੀ ਮਿਹਨਤ ਕਰਨ ਲਈ ਫਿਰ ਲੱਕ ਬੰਨ੍ਹ ਲਓ, ਸਾਰੀ ਜ਼ਿੰਦਗੀ ਮਿਹਨਤ ਕਰਨ ਲਈ ਤਿਆਰ ਰਹੋ।
ਅੱਜ ਦੀ 5-7 ਘੰਟੇ ਦੀ ਕੀਤੀ ਹੋਈ ਮਿਹਨਤ ਆਉਣ ਵਾਲੀ ਉਮਰ ਦੇ ਅੰਦਰ ਤੁਹਾਡਾ ਰਾਹ ਸੁਖਾਲਾ ਕਰ ਸਕਦੀ ਹੈ, ਤੁਹਾਨੂੰ ਆਰਾਮ ਦੇ ਨਾਲ ਬਹਿ ਕੇ ਖਵਾ ਸਕਦੀ ਹੈ। ਪਰ ਜੇ ਅੱਜ ਤੁਸੀਂ ਉਸ ਮਿਹਨਤ ਤੋਂ ਕੰਨੀ ਕਤਰਾਓਗੇ, ਭੱਜੋਗੇ, ਦੌੜੋਗੇ, ਫਿਰ ਸਾਰੀ ਉਮਰ ਮਰਦੇ ਰਹਿਣਾ, ਮਿਹਨਤ ਕਰਦੇ ਰਹਿਣਾ, ਰੋਟੀ ਖਾਂਦੇ ਰਹਿਣਾ ਤੇ ਜ਼ਿੰਦਗੀ ਚੱਲੇਗੀ ਹੈਂਡ ਟੂ ਮਾਊਥ। ਕਮਾਉਂਦੇ ਰਹੋਗੇ, ਖਾਂਦੇ ਰਹੋਗੇ, ਜੋੜ ਨਹੀਂ ਪਾਓਗੇ। ਇਸ ਤੋਂ ਅੱਗੇ ਇੱਕ ਮੈਂ ਹੋਰ ਗੱਲ ਕਰ ਦਿਆਂ, ਜੇ ਤੁਸੀਂ ਅੱਜ ਆਪਣੇ ਲਈ ਮਿਹਨਤ ਕਰਨ ਲਈ ਤਿਆਰ ਨਹੀਂ ਹੋ, ਆਪਣੇ ਲਈ, ਆਪਣੇ ਭਲੇ ਲਈ, ਆਪਣੇ ਮਾਂ-ਬਾਪ ਲਈ, ਆਪਣੇ ਪਰਿਵਾਰ ਲਈ ਮਿਹਨਤ ਕਰਨ ਲਈ ਤਿਆਰ ਨਹੀਂ ਹੋ, ਤੇ ਫਿਰ ਆਉਣ ਵਾਲੇ ਕੱਲ੍ਹ ਨੂੰ ਲੋਕਾਂ ਲਈ ਮਿਹਨਤ ਕਰਨ ਲਈ ਤਿਆਰ ਰਹਿਣਾ। ਮਿਹਨਤ ਤੁਸੀਂ ਕਰੋਗੇ, ਕੰਮ ਤੁਸੀਂ ਕਰੋਗੇ, ਮੁਨਾਫਾ ਲੋਕ ਲੈਣਗੇ। ਮੇਰਾ ਮਤਲਬ ਜਿਹਦੇ EMPLOYEE ਬਣੋਗੇ, ਨੌਕਰ ਬਣੋਗੇ, ਮੁਨਾਫਾ ਉਹ ਲਏਗਾ। ਦੂਜੀ ਗੱਲ, ਅਗਰ ਤੁਸੀਂ 6-7 ਘੰਟੇ ਕੰਮ ਨਹੀਂ ਕਰ ਸਕਦੇ ਅੱਜ, ਮੇਰਾ ਮਤਲਬ ਪੜ੍ਹ ਨਹੀਂ ਸਕਦੇ, ਬੜੀ ਪਰੇਸ਼ਾਨੀ ਹੈ। ਅੱਜ ਤੁਸੀਂ ਭੁਲੇਖੇ ਵਿੱਚ ਹੋ। ਪਤਾ ਕਿਹੜੇ ਭੁਲੇਖੇ ਵਿੱਚ? ਤੁਹਾਨੂੰ ਇਹ ਵੀ ਸਾਰੀ ਉਮਰ ਹੀ ਮੇਰੀ ਇਸ ਤਰ੍ਹਾਂ ਨਿਕਲ ਜਾਣੀ ਹੈ, ਪਰ ਨਹੀਂ। ਅੱਜ ਪਿਓ ਤੁਹਾਨੂੰ ਸਮਾਂ ਦੇ ਰਿਹਾ ਹੈ, ਮਾਂ ਤੁਹਾਨੂੰ ਸਮਾਂ ਦੇ ਰਹੀ ਹੈ, ਉਲਟਾ ਖਰਚਾ ਦੇ ਰਹੇ ਨੇ, ਤੁਸੀਂ ਕਰ ਕੁਛ ਨਹੀਂ ਰਹੇ। ਇੱਕ ਸਮਾਂ ਆਏਗਾ ਜਦ ਤੁਹਾਡੇ ਕੋਲ ਸਮਾਂ ਵੀ ਨਹੀਂ ਹੋਏਗਾ, ਜਦ ਤੁਹਾਡੇ ਕੋਲ ਕੁਛ ਅੱਗੇ ਵਧਣ ਦਾ ਕੋਈ ਆਪਸ਼ਨ ਨਹੀਂ ਹੋਏਗਾ, ਫਿਰ ਪਿਓ ਨੂੰ ਤੇ ਮਾਂ ਨੂੰ ਯਾਦ ਕਰਕੇ ਵਾਰ-ਵਾਰ ਪਛਤਾਓਗੇ। ਅੱਜ ਦੀ 5-7 ਘੰਟੇ ਮਿਹਨਤ ਕਰੋ, ਕਮਰ ਬੰਨ੍ਹ ਕੇ ਕਰੋ, ਤਾਂ ਕਿ ਸਾਰੀ ਉਮਰ ਮਿਹਨਤ ਨਾ ਕਰਨੀ ਪਏ ਤੇ ਬਹਿ ਕੇ ਖਾਣ ਦਾ ਸਮਾਂ ਬਣ ਜਾਏ। ਦੂਜੀ ਗੱਲ, ਜਿਹੜੇ 5-7 ਘੰਟੇ ਬਚਪਨ ਦੇ ਅੰਦਰ, ਜਵਾਨੀ ਦੇ ਅੰਦਰ ਮਿਹਨਤ ਨਾ ਕਰ ਪਾਏ, ਦੌੜਦੇ ਰਹੇ ਪੜ੍ਹਾਈ ਤੋਂ, ਤੁਸੀਂ ਆਪਣੇ ਸੱਜੇ ਖੱਬੇ ਧਿਆਨ ਮਾਰ ਕੇ ਵੇਖੋ, ਉਹ 12-12 ਘੰਟੇ ਮਿਹਨਤ ਦੇ ਅੰਦਰ ਜਕੜੇ ਰਹਿੰਦੇ ਨੇ, ਮਜ਼ਦੂਰੀ ਦੇ ਅੰਦਰ ਜਕੜੇ ਰਹਿੰਦੇ ਨੇ। ਇਹ ਉਹਨਾਂ ਦੀ ਅੱਜ ਮਜਬੂਰੀ ਬਣ ਗਈ ਹੈ। ਜੇ ਅੱਜ ਤੁਹਾਨੂੰ, ਸਟੂਡੈਂਟਸ ਨੂੰ ਮੇਰੀ ਰਿਕੁਐਸਟ ਹੈ, ਧਿਆਨ ਦੇ ਕੇ ਸੁਣ ਲਿਓ, ਜੇ ਅੱਜ ਤੁਹਾਨੂੰ ਤੁਹਾਡੇ ਵੱਡਿਆਂ ਦੀਆਂ ਗੱਲਾਂ ਚੰਗੀਆਂ ਨਹੀਂ ਲੱਗਦੀਆਂ, ਤੁਹਾਡੇ ਮਾਂ-ਬਾਪ ਦੀਆਂ ਗੱਲਾਂ ਚੰਗੀਆਂ ਨਹੀਂ ਲੱਗਦੀਆਂ, ਕੌੜੀਆਂ ਲੱਗਦੀਆਂ ਨੇ, ਫਿੱਕੀਆਂ ਲੱਗਦੀਆਂ ਨੇ, ਹਾਸੋਹੀਣੀਆਂ ਲੱਗਦੀਆਂ ਨੇ, ਤੁਹਾਨੂੰ ਐਵੇਂ ਲੱਗਦਾ ਹੈ ਵੀ ਅਸੀਂ ਖੁਦਾ ਉਤਰ ਆਏ ਹਾਂ, ਸਾਰੀ ਸਮਝ ਹੀ ਤੁਹਾਡੇ ਕੋਲ ਹੈ, ਇਹਨਾਂ ਨੂੰ ਤੇ ਪਤਾ ਹੀ ਨਹੀਂ ਹੈ, ਪਿਛਲੀ ਜਨਰੇਸ਼ਨ ਦੇ ਨੇ, ਬੜੇ ਵੱਡੇ ਭੁਲੇਖੇ ਵਿੱਚ ਹੋ। ਜੇ ਅੱਜ ਮਾਂ-ਬਾਪ ਦੀਆਂ ਗੱਲਾਂ ਸੁਣ ਲਓਗੇ ਤੇ ਕੱਲ੍ਹ ਨੂੰ ਲੋਕਾਂ ਦੀਆਂ ਸੁਣਨ ਤੋਂ ਬਚ ਜਾਓਗੇ। ਜੇ ਅੱਜ ਮਾਂ-ਬਾਪ ਦੀਆਂ ਗੱਲਾਂ ਚੰਗੀਆਂ ਨਹੀਂ ਲੱਗਦੀਆਂ ਤੇ ਕੱਲ੍ਹ ਨੂੰ ਲੋਕਾਂ ਦੇ ਤਾਅਨੇ ਤੇ ਮਿਹਣੇ ਸੁਣਨੇ ਪੈਣਗੇ। ਲੋਕ ਕਹਿਣਗੇ, ਤੇਰੇ ਪਿਓ ਨੇ ਤੇਰੇ ਤੇ ਬੜਾ ਸਮਾਂ ਦਿੱਤਾ, ਬੜਾ ਪੈਸਾ ਦਿੱਤਾ, ਪਰ ਤੂੰ ਕੀ ਕੀਤਾ? ਪਛਤਾਓਗੇ। ਸਮਾਂ ਹੈ, ਇਹਨੂੰ ਸੰਭਾਲ ਲਓ। ਅਗਰ ਅੱਜ ਤੁਹਾਡੇ 'ਚ ਆਪਣੇ ਸੁਪਨੇ ਪੂਰੇ ਕਰਨ ਦੀ ਤਾਕਤ ਨਹੀਂ ਹੈ, ਜਦ ਕਿ ਤੁਹਾਡੇ ਕੋਲ ਸਮਾਂ ਹੈ, ਤੁਹਾਡੇ ਕੋਲ ਪੈਸਾ ਹੈ, ਤੁਹਾਡੇ ਨਾਲ ਹੈਲਪ ਦੇ ਉੱਤੇ ਦਿਨ ਪਰ ਰਾਤ ਮਾਂ-ਬਾਪ ਖੜ੍ਹੇ ਨੇ, ਤੇ ਤੁਸੀਂ ਉਹ ਤਾਕਤ ਹੀ ਨਹੀਂ ਜੁਟਾ ਪਾ ਰਹੇ ਵੀ ਮੈਂ ਆਪਣੇ ਸੁਪਨੇ ਪੂਰੇ ਕਰ ਲਾਂ, ਹਾਲਾਂਕਿ ਮਦਦਗਾਰ ਨੇ, ਰਿਸ਼ਤੇਦਾਰ ਨੇ, ਭੈਣ ਭਰਾ ਨੇ, ਖਰਚਾ ਕਰ ਰਹੇ ਨੇ, ਤੂੰ ਪੜ੍ਹ, ਤੂੰ ਪੜ੍ਹ ਦੀ ਰੱਟ ਲਾ ਰਹੇ ਨੇ। ਜੇ ਤੁਸੀਂ ਕੁਝ ਨਹੀਂ ਬਣ ਸਕੇ, ਸੁਪਨੇ ਪੂਰੇ ਨਹੀਂ ਕਰ ਸਕੇ, ਤੇ ਕੱਲ੍ਹ ਨੂੰ 10, 15, 20 ਹਜ਼ਾਰ ਦੀ ਜੌਬ ਕਰੋਗੇ, ਤੁਹਾਡੀ ਜੌਬ ਦੇ ਨਾਲ ਲੋਕ ਸੁਪਨੇ ਪੂਰੇ ਕਰਨਗੇ। ਤੇ ਕੀ ਕਰੋਗੇ 15-20 ਹਜ਼ਾਰ ਦਾ ਕਮਾ ਕੇ? ਅੱਜ ਕਮਾਓ, ਅੱਜ ਪੜ੍ਹੋ, ਅੱਜ ਆਪਣੇ ਸਮੇਂ ਨੂੰ ਸੰਭਾਲੋ ਤਾਂ ਕਿ ਤੁਹਾਡੇ ਸੁਪਨੇ ਪੂਰੇ ਹੋਣ। ਅੱਜ ਤੁਹਾਨੂੰ ਮਦਦ ਮਿਲ ਰਹੀ, ਕੱਲ੍ਹ ਮਦਦ ਬੰਦ ਹੋ ਜਾਏਗੀ, ਮਾਂ-ਬਾਪ ਦੀ ਮਦਦ ਬੰਦ ਹੋ ਜਾਏਗੀ। ਫਿਰ 15, 20, 25 ਹਜ਼ਾਰ ਦੇ ਅੰਦਰ ਸਾਰੀ ਉਮਰ ਵੀ ਕੱਢਣੀ ਪਏਗੀ। ਤੁਸੀਂ ਉਹ ਮਿਹਨਤ ਕਰੋਗੇ, 12-12 ਘੰਟੇ ਕਰੋਗੇ, ਤੁਹਾਡੀ ਮਿਹਨਤ ਦੇ ਨਾਲ ਲੋਕ ਆਪਣੇ ਸੁਪਨੇ ਪੂਰੇ ਕਰਨਗੇ। ਇੱਕ ਮੈਂ ਹੋਰ ਗੱਲ ਕਹਿ ਦਿਆਂ ਅਖੀਰ ਦੇ ਉੱਤੇ ਜਾ ਕੇ, ਜ਼ਿੰਦਗੀ 'ਚ ਅਗਰ ਡਿੱਗਦੇ ਹੋ, ਫੇਲ ਹੁੰਦੇ ਹੋ, ਮੌਕੇ ਦੁਬਾਰਾ ਦੁਬਾਰਾ ਮਿਲਦੇ ਰਹਿੰਦੇ ਨੇ, ਇੱਕ ਵਾਰੀ ਨਹੀਂ, ਦੁਬਾਰਾ ਦੁਬਾਰਾ ਮੌਕੇ ਮਿਲਦੇ ਨੇ। ਫੇਲ ਹੁੰਦੇ ਹੋ, ਘਬਰਾਉਂਦੇ ਹੋ, ਬਹਿ ਜਾਂਦੇ ਹੋ, ਥੱਕ ਜਾਂਦੇ ਹੋ, ਹਾਰ ਜਾਂਦੇ ਹੋ, ਫਿਰ ਮੌਕਾ ਮਿਲਦਾ ਹੈ ਵੀ ਅੱਗੇ ਤੁਰੋ। ਅਗਰ ਤੁਸੀਂ ਏਜ ਦਾ ਮੌਕਾ ਕੱਢ ਲਿਆ, ਜਿਹੜੀ ਪੜ੍ਹਾਈ ਵਾਲੀ ਏਜ ਹੈ, ਜਿਹੜਾ ਪੜ੍ਹਨ ਵਾਲਾ ਸਮਾਂ ਹੈ, ਇਹ ਮੌਕਾ ਇੱਕ ਵਾਰੀ ਗਵਾ ਲਿਆ ਤੇ ਮੌਕਾ ਦੁਬਾਰਾ ਮਿਲਣ ਵਾਲਾ ਨਹੀਂ ਹੈ। ਕੱਲ੍ਹ ਨੂੰ ਤੁਹਾਡੇ ਵਿਆਹ ਹੋਣਗੇ, ਤੁਹਾਡੇ ਉੱਤੇ ਜ਼ਿੰਮੇਵਾਰੀਆਂ ਨਵੀਆਂ ਆ ਜਾਣਗੀਆਂ, ਤੁਹਾਡੇ ਘਰਾਂ ਦੇ ਅੰਦਰ ਬੱਚੇ ਜਨਮ ਲੈਣਗੇ, ਫਿਰ ਪੜ੍ਹੋਗੇ? ਅੱਜ ਸਮਾਂ ਹੈ, ਜ਼ਿੰਮੇਵਾਰੀਆਂ ਤੁਹਾਡੇ ਸਿਰ ਦੀਆਂ ਮਾਂ-ਬਾਪ ਨੇ ਚੁੱਕੀਆਂ ਨੇ, ਤੁਹਾਡਾ ਸਿਰ ਖਾਲੀ ਹੈ। ਸਿਰ ਖਾਲੀ ਤੋਂ ਮਤਲਬ ਤੁਹਾਡੇ ਸਿਰ ਤੇ ਵਜ਼ਨ ਨਹੀਂ ਹੈ, ਬੋਝ ਨਹੀਂ ਹੈ। ਉਹ ਬੋਝ ਤੁਹਾਡਾ ਪਿਤਾ ਚੱਕ ਕੇ ਚੱਲ ਰਿਹਾ ਹੈ। ਕੱਲ੍ਹ ਨੂੰ ਤੁਹਾਡੇ ਸਿਰ ਤੇ ਬੋਝ ਪਏਗਾ, ਉਹ ਬੋਝ ਵੀ ਚੁੱਕਣਾ ਪਏਗਾ ਤੇ ਫਿਰ ਅੱਗੇ ਵਧੋਗੇ, ਕਿਵੇਂ ਵਧੋਗੇ? ਜੇ ਅੱਜ ਨਹੀਂ ਵਧ ਪਾ ਰਹੇ ਤੇ ਕੱਲ੍ਹ ਅੱਗੇ ਕਿਵੇਂ ਵਧੋਗੇ? ਇਸ ਕਰਕੇ ਅੱਜ ਹੀ ਸਮਾਂ ਹੈ, ਹੁਣੇ ਹੀ ਸਮਾਂ ਹੈ, ਉੱਠੋ, ਹੰਭਲਾ ਮਾਰੋ ਤੇ ਪਿਤਾ ਦੇ ਪੈਰਾਂ ਨੂੰ ਹੱਥ ਲਾ ਕੇ ਪਿਤਾ ਤੋਂ ਅਸੀਸ ਲੈ ਕੇ ਤੁਰੋ। ਪਿਤਾ ਜੀ, ਡੈਡੀ ਜੀ, ਪਿਤਾ ਜੀ, ਜੋ ਵੀ ਕਹਿੰਦੇ ਹੋ, ਤੁਸੀਂ ਮੇਰੇ ਤੇ ਖਰਚਾ ਕਰ ਰਹੇ ਹੋ, ਮੈਂ ਛਾਤੀ ਤੇ ਹੱਥ ਮਾਰ ਕੇ ਕਹਿੰਦਾ, ਮੈਂ ਤੁਹਾਨੂੰ ਕੁਝ ਬਣ ਕੇ ਵਿਖਾਵਾਂਗਾ, ਬਣ ਸਕੋਗੇ। ਤੋ ਖੈਰ, ਸਮਾਂ ਸਮੇਂ ਦੀ ਸੰਭਾਲ ਕਰੋ, ਅੱਗੇ ਵਧੋ, ਆਪਣੇ ਸੁਪਨੇ ਪੂਰੇ ਕਰੋ, ਆਪਣੇ ਮਾਂ-ਬਾਪ ਦੇ ਸੁਪਨੇ ਪੂਰੇ ਕਰੋ। ਵਾਹਿਗੁਰੂ ਜੀ ਕਾ।